ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਿ ਠੀਕ ਠਾਕ ਹੋ, ਤੁਹਾਡੇ ਜਾਣਾ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਆਪਾਂ ਪਤਾ ਕੀ ਕਰਦੇ ਆ, ਮਾਮਟੀ ਦੀ ਕਰਦੇ ਆ ਸਫਾਈ। ਇੰਨੇ ਕੁ ਮੈਂ ਕਬੂਤਰ ਫੜ ਲਏ ਆ, ਤਾਂ ਵੀ ਆ ਥੱਲੇ ਵੀ ਇੱਕ ਲਾਸਟ ਤੇ ਆ ਤੇ ਬਾਕੀ ਕੁਛ ਜੇ ਰਹਿੰਦੇ। ਇੱਕ ਤਾਂ ਉਹ ਦੇਖੋ ਕਬੂਤਰੀ ਬੈਠੀ ਥੱਲੇ ਉਹਦੇ, ਇਹ ਉਹ ਬੈਠੀ ਆਂਡਿਆਂ ਦੇ ਟੋਕਰੀ ਥੱਲੇ, ਉਹ ਉਹਦੇ ਬੈਠੀ। ਠੀਕ ਆ ਬਾਈ, ਇੰਨੇ ਹੀ ਹੈ। ਇੱਕ ਆ ਬੈਠਾ, ਇੱਕ ਜੇ ਡਰਮ ਦੇ ਮਗਰ ਆ। ਸਾਰੇ ਹੀ ਫੜਦੇ ਆ, ਬੱਚੇ ਬੁੱਚੇ ਇਹਨਾਂ ਦੇ ਕੁਛ ਨਹੀਂ ਕਢਾਉਣੇ। ਆਹ ਲਓ, ਆਹ ਚੱਕ ਲਿਆ, ਇੱਥੇ ਛੱਡਤਾ। ਇੱਕ ਇੱਧਰ ਬੈਠਾ ਵਾ ਥੱਲੇ, ਆਹ ਦੇ ਬੈਠਾ। ਚੱਕੋ ਜੀ, ਆਹ ਸੀਗਾ ਬਾਈ। ਚੱਲ ਵੀ, ਇੱਕ ਕਬੂਤਰੀ ਇੱਧਰ ਬੈਠੀ ਆ, ਇੱਕ ਕਬੂਤਰੀ ਲਾਲ ਚੀਨੀ ਇੱਧਰ ਬੈਠੀ ਆ, ਉਹ ਬੈਠੀ। ਇਹ ਵੀ ਫੜਦੇ ਆ, ਨਹੀਂ ਬਾਅਦ ਚ ਨਿਕਲਣ ਦਾ ਖਤਰਾ ਜਿਵੇਂ ਮੈਂ ਦਰਵਾਜ਼ਾ ਖੋਲਤਾ ਨਾ, ਇੱਧਰ ਦੀ ਫੜਦੇ ਇਹਨੂੰ, ਖੜ ਜਾ। ਉਹ ਬੈਠੀ ਆ ਉਹਦੇ। ਪਤਾ ਨਹੀਂ ਕਿੱਧਰ ਦੀ ਜਾਊਗੀ। ਚੱਲ ਆ ਮੇਰੀ ਆ ਗਈ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਸੀਗੀ ਇਹ, ਜਮਾਂ ਹੀ ਲੋਟ ਹੋ ਕੇ ਬਹਿ ਗਈ। ਇੱਧਰ ਤਾਂ ਕੰਮ ਲੋਟ ਆ। ਆ ਜਾ, ਆ ਜਾ, ਆ ਜਾ, ਭੱਜੀ ਨਾ ਬਾਈ ਬਣਾ, ਭੱਜੀ ਨਾ। ਉਹਦੇ ਕੋਲੇ ਜਾ ਕੇ ਬਹਿ ਗਈ ਆ। ਕੱਢਣੀਆਂ ਪੈਣਗੀਆਂ ਬਾਈ ਦੋਨੇ, ਕੱਢਦੇ ਆ, ਖੜ ਜਾਓ। ਇਹ ਖੜ ਜਾਓ, ਤੁਹਾਨੂੰ ਦਿਖਾਉਣਾ ਮੈਂ। ਇੱਧਰ ਦੋ ਆਂਡੇ ਧਰੇ ਵੇ ਆ। ਕਿੰਨੇ ਆ? ਦੋ ਹੀ ਆ। ਇੱਕ ਤਾਂ ਰਹੀ ਲਾਲ ਚੀਨੀ ਕਬੂਤਰੀ ਜਿਹੜੀ ਹੁਣੇ ਵੜੀ ਆ। ਆ ਲਓ ਬਾਈ, ਕੈਂਡਲਿੰਗ ਵੀ ਕਰਨੀ ਪੈਣੀ ਇਹਨਾਂ ਦੀ, ਕਰਦੇ ਆ ਆਪਾਂ ਆਂਡੇ ਦੀ। ਇਹ ਆਪਾਂ ਇੱਥੇ ਰੱਖ ਦਿੰਦੇ ਆ, ਬੱਚੇ ਕੱਢਣ ਵਾਲੇ ਲੱਗਦੇ ਇਹਨਾਂ ਤੋਂ ਤਾਂ। ਬਹੁਤ ਟਾਈਮ ਦੇ ਧਰੇ ਹੋਏ ਇਹਨਾਂ ਨੇ। ਤੇ ਆਹ ਲਓ, ਲਾਲ ਚੀਨੀ ਤਾਂ ਫੜ ਲਈ, ਦੂਜੇ ਵੀ ਫੜਦੇ ਆ। ਆਇਆ ਖੱਟਣ ਵਾਲੀ, ਆ ਜਾ, ਆ ਜਾ, ਆ ਜਾ, ਭੱਜ ਭੱਜ ਭੱਜ। ਓਏ ਬਾਈ, ਖੱਟਣ ਵਾਲੀ ਵੀ ਫੜ ਲਈ, ਇਹਦੇ ਆਂਡੇ ਆ ਰਹੇ ਆ। ਕੈਂਡਲਿੰਗ ਆਪਾਂ ਕਰਦੇ ਆ, ਇਹਨੂੰ ਆਪਾਂ ਛੱਡ ਦਿੰਦੇ ਆ ਇੱਥੇ। ਫੋਨ ਆਪਾਂ ਚੱਕਦੇ ਆ, ਆਹ ਦੇ ਫਲੈਸ਼ ਔਨ ਕਰ ਲੈਂਦੇ ਆ ਤੇ ਲਾਈਟ ਬੰਦ ਕਰ ਦਿੰਦੇ ਆ। ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ। ਆਹ ਦੇਖੋ, ਇੱਧਰ ਬਣੇ ਪਏ, ਲਾਲ ਹੋਏ ਪਏ। ਲੈ, ਟਾਈਮ ਲੱਗੂਗਾ।
ਦੂਜੇ 'ਚ ਵੀ ਚੈੱਕ ਕਰ ਲੈਂਦੇ ਆ। ਆਹ ਚੱਕ ਲੈਂਦੇ ਆ, ਇਹ 'ਚ ਵੀ ਬੱਚਾ ਬਹੁਤ ਬਣਿਆ ਪਿਆ। ਤੇ ਇਹ ਨਾ ਆਪਾਂ ਪਤਾ ਕੀ ਕਰਨਾ ਬਈ, ਇਹਨਾਂ ਨੂੰ ਆਪਾਂ ਕਿਸੇ ਦੇ ਥੱਲੇ ਰੱਖ ਦਿੰਦੇ ਇਹ ਆਂਡਿਆਂ ਨੂੰ। ਇਹ ਕੰਮ ਦੇ ਹੀ ਆਂਡੇ ਆਪਣੇ, ਚੰਗੇ ਕਬੂਤਰ ਆਪਣੇ ਜੋੜਿਆਂ ਦੇ। ਫਲੈਸ਼ ਕਰ ਦਿੰਦੇ ਆ ਬੰਦ। ਤੇ ਆਹ ਪਾਲੇ ਬਈ ਸਾਰੇ ਕਬੂਤਰ ਬਾਕੀ ਉੱਪਰ। ਹੁਣ ਕਰਦੇ ਆ ਆਹ ਕੁੰਡੇ ਦੇ ਵਿੱਚ ਇਹਨਾਂ ਦੇ ਆਂਡੇ ਸਾਰੇ ਇਕੱਠੇ। ਹਾਂਜੀ, ਫੋਨ ਇੱਥੇ ਹੀ ਰੱਖ ਦਈਏ। ਚੱਕੋ ਜੀ, ਆਹ ਚੱਕ ਲਿਆ ਇੱਕ ਕੁੰਡਾ, ਇਹਦੇ ਵਿੱਚ ਤਿੰਨ ਗਲੇ ਖੜੇ ਜੀ, ਤਿੰਨ ਆਹ ਕਿਸੇ ਦਿੱਤੇ ਪਏ। ਆਹ ਦੇਖੋ ਇੱਧਰ, ਇਹ ਵੀ ਤਿੰਨੇ ਚੱਕ ਲੈਨੇ ਆ। ਆਹ ਰੱਖ ਲਏ ਤਿੰਨੇ ਆਂਡੇ, ਇੱਕ ਪਿਆ ਆਹ ਤੇ ਦੋ ਪਏ ਆ ਇੱਧਰ। ਆਹ ਲੈ ਪਏ ਇੱਕ ਤੇ ਆਹ ਦੋ। ਰਸਮਾਂ ਰਸਮਾਂ ਕਿਵੇਂ ਗੰਦ ਪਾਇਆ ਪਿਆ ਇਹਨਾਂ ਦੇ ਯਾਰ। ਕੁਛ ਆਹ ਪਏ ਆ, ਆਹ ਵੀ ਦੋ ਕੱਢ ਲਏ ਜਿਹੜੇ ਥੱਲੇ ਪਏ ਸੀ। ਆਹ ਲੋ, ਕੱਲੇ ਆਹ ਦੋ ਆਂਡੇ ਰੱਖਣੇ ਆਪਾਂ ਸੇਵ ਕਰਕੇ, ਬਾਕੀ ਸਭ ਸਿੱਟਣ ਵਾਲੇ ਹੀ ਆ। ਕੁੰਡਾ ਭਰ ਕੇ ਤੁਹਾਡੇ ਸਾਹਮਣੇ ਆ, ਦੇਖ ਲਓ ਇੱਧਰ ਮੰਨਦੇ ਬਈ। ਹੁਣ ਆਪਾਂ ਪਤਾ ਕੀ ਕਰਨਾ, ਦਰਵਾਜ਼ਾ ਲੈਨੇ ਖੋਲ। ਆਹ ਲੋ, ਬਹੁਤ ਟਾਈਮ ਬਾਅਦ ਖੋਲਿਆ ਬਈ ਦਰਵਾਜ਼ਾ। ਹੁਣ ਇੱਕ ਵਾਰੀ ਨਿਗਾਹ ਮਾਰ ਲੈਂਦੇ ਮਾਟੀ 'ਚ, ਕੋਈ ਕਬੂਤਰ ਨਾ ਖੁੱਲ੍ਹਾ ਨਾ ਹੋਵੇ, ਹੋਰ ਨਾ ਹੋਰੀ ਜੰਪ ਖੜਾ ਹੋ ਜੇ, ਕੋਈ ਨਿਕਲ ਜਾਵੇ। ਵੈਸੇ ਦੋਨਾਂ ਦਾ ਡਰ ਸੀ ਬਾਈ ਕੱਲ੍ਹ ਨਾ, ਲੰਡਾ ਤੇ ਪਜਾਮੇ ਮੌਜੀ ਬਾਈ ਦੋਨੇ ਨਿਕਲ ਗਏ ਸੀ ਤੇ ਮਸਾਂ ਫੜੇ ਆ ਗਏ। ਚੱਲ ਛਤਰੀ ਤੇ ਇੱਥੇ ਥੱਲੇ ਉਤਰ ਕੇ ਸੀ, ਫੇਰ ਆਣੇ ਉਤਰ ਕੇ ਪਜਾਮੇ ਮੌਜੀ ਉੱਡੀ ਬਾਹਰ, ਉਹ ਛਤਰੀ ਤੇ ਬਹਿ ਗਈ। ਲੰਡਾ ਤੁਹਾਨੂੰ ਪਤਾ ਛਤਰੀ ਉੱਤੇ ਘੱਟ ਹੀ ਬਹਿੰਦਾ, ਉਹ ਵੀ ਆ ਗਿਆ, ਪਰ ਆ ਜਾਂਦਾ ਉਹ। ਇਹਦੇ ਥੱਲੇ ਨਿਗਾਹ ਮਾਰ ਲੈਂਦੇ ਆ। ਆਹ ਲਾਲ ਸੀ ਰਹਿ ਗਈ ਬਾਈ, ਹੋ ਗਿਆ ਨਾ ਉਹੀ ਕੰਮ। ਹਾਂ, ਫੜ ਲਈ ਫੜ ਲਈ ਫੜ ਲਈ। ਚੱਕੋ ਜੀ, ਠੀਕ ਆ ਨਾ ਬਾਈ, ਬਚਤ ਹੋ ਗਈ, ਲਾਲ ਸਿਰੀ ਨਿਕਲ ਜਾਣੀ ਸੀਗੀ। ਚੱਕੋ ਜੀ, ਇਹ ਲਾ ਦਿੰਦੇ ਆਪਾਂ ਮੇਖਾਂ ਇਹਨਾਂ ਨੂੰ ਸਾਰਿਆਂ ਨੂੰ, ਆ ਵੀ ਲਾ ਦਿੰਦੇ ਆ। ਹੁਣ ਬਾਈ ਜਿੰਨੇ ਕੁ ਮੇਰੇ ਤੋਂ ਖੁਰਚੀਆਂ ਲੱਗਣਾ ਉਹਨਾਂ ਕੁ ਬਿੱਠਾ ਖੁਰਚ ਦਿੰਦੇ ਹਾਂ, ਬਾਕੀ ਆਪਾਂ ਇਹਨੂੰ ਧੋ ਦਾਂਗੇ ਬਾਅਦ ਚ ਕੱਲ੍ਹ ਨੂੰ, ਠੀਕ ਆ। ਹੁਣ ਤੁਹਾਨੂੰ ਮੈਂ ਤਾਂ ਵਾਲੇ ਕਬੂਤਰ ਵੀ ਉਹਨਾਂ ਟਾਈਮ ਚੱਲ ਕੇ ਦਿਖਾਉਣਾ। ਬਾਹਰ ਆਪਾਂ ਖੁੱਲ੍ਹਾ ਰਹਿਣ ਦੇ, ਕੋਈ ਚੱਕਰ ਨਹੀਂ, ਜੇ ਕੋਈ ਰਹਿ ਗਿਆ ਤਾਂ ਦੇਖੀ ਜਾਊਗੀ ਮਹਾਰਾਜ ਜੀ। ਵੈਸੇ ਤਾਂ ਮੈਂ ਆਪਦੇ ਵੱਲੋਂ ਸਾਰੀ ਕੋਸ਼ਿਸ਼ ਕਰ ਲਈ ਆ, ਕਿਤੇ ਨਹੀਂ ਕੋਈ ਕਬੂਤਰ ਬੈਠਾ। ਆ ਗੱਟਿਆਂ ਦੇ ਪਿੱਛੇ ਪਿੱਛੇ ਆਪਾਂ ਦੇਖ ਲਾਂਗੇ ਬਾਅਦ ਚ, ਜਿੰਨੇ ਵੀ ਸੀਗੇ ਮੇਰੀ ਨਿਗਾਹ 'ਚ। ਹੁਣ ਜੋੜਿਆਂ ਵਾਲੇ ਦੇਖ ਲਈਏ। ਲਾਲ ਚੀਨੇ ਨਾਲ ਦੀ ਮੌਜੀ ਹੈਗੀ ਆ, ਉਹਦੇ ਨਾਲ ਦੀ ਹੈਗੀ ਆ ਖੱਟੀਆਂ ਦੀ, ਸ਼ਾਖੇ ਨਾਲ ਦੀ ਸ਼ਾਖੀ ਹੈਗੀ ਆ, ਤੇ ਆਹ ਮੌਜੇ ਨਾਲ ਦੀ ਗੁਲਾਬੀ ਮੋਢੇ ਵਾਲੀ ਉਹ ਬੈਠੀ ਆ, ਤੇ ਟੀਰੇ ਨਾਲ ਦੀ ਵੀ ਹੈਗੀ ਆ, ਤੇ ਲਾਲ ਸਿਰੇ ਨਾਲ ਦੀ ਵੀ ਹੈਗੀ ਆ, ਤੇ ਮੌਜਾਂ ਨਾਲ ਦੀ ਰੱਤੀ ਲੱਗੀ ਸੀ ਇੱਕ ਮੌਜੇ ਨਾਲ, ਇੱਕ ਨਾਲ ਲਾਲ ਸਿਰੀ, ਦੋਨੇ ਹੈਗੀਆਂ ਵਾ। ਤੇ ਇੱਥੇ ਕਿਹੜੇ ਕਿਹੜੇ ਆ? ਅੱਛਾ, ਇੱਥੇ ਹਰੇ ਮੋਢੇ ਵਾਲਾ, ਇਹਦੇ ਨਾਲ ਦੀ ਵੀ ਲਾਲ ਚੀਨੀ ਹੈਗੀ ਆ, ਉਹਦੇ ਨਾਲ ਦੀ ਵੀ ਤੇ ਆਹ ਮੌਜੇ ਨਾਲ ਦੀ ਵੀ। ਓਕੇ ਆ ਬਾਈ ਕੰਮ, ਕੋਈ ਫਿਕਰ ਵਾਲੀ ਗੱਲ ਨਹੀਂ। ਲਗਭਗ ਸਾਰੇ ਫੜ ਲਏ ਆਪਾਂ। ਬਾਕੀ ਇੱਧਰ ਵੀ ਨਿਗਾਹ ਨੂਗਾ ਸਾਰੇ ਪਾਸੇ ਮਾਰ ਲੈਨੇ ਆ ਵੀ ਹੈ ਤਾਂ ਨਹੀਂ ਕੋਈ ਕਬੂਤਰ। ਇੱਧਰ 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 ਨਹੀਂ ਹੈ ਨਹੀਂ ਗਾ ਬਾਈ। ਉੱਪਰ ਵੀ ਨਹੀਂ ਹੈ ਨਹੀਂ। ਇੱਧਰ ਫਸਿਆ ਫੁਸਿਆ ਤਾਂ ਨਹੀਂ ਕਿਸੇ ਪਾਸੇ। ਓਕੇ ਆ ਕੰਮ। ਅਰੇ ਥੱਲੇ ਫੇਰ ਇੱਕ ਵਾਰੀ ਨਿਗਾਹ ਮਾਰ ਲੈਨੇ ਆ, ਹੈ ਨਹੀਂ ਗਾ। ਇੱਧਰ ਹੈ ਨਹੀਂ, ਹੈ ਨਹੀਂ। ਚੱਕੋ ਜੀ, ਓਕੇ ਬਾਈ। ਹੁਣ ਮੈਂ ਤੁਹਾਨੂੰ ਤਾਂ ਚੱਲ ਕੇ ਦਿਖਾਉਣਾ। ਕੋ ਬਈ ਬੱਚੇ ਅੱਜ ਛੱਡੇ ਸੀ, ਲਾਤੇ ਆ, ਕੋਈ ਨਹੀਂ ਛਤਰੀਆਂ ਤੇ। ਆਹ ਇੱਕ ਕਬੂਤਰੀ ਪਾਈ ਹੈ ਤਾਂ ਪਾਈ ਆ। ਮੈਂ ਨਾ ਇੱਥੇ ਛੋਟਾ ਬੱਚਾ ਬਿਠਾਇਆ ਸੀਗਾ ਮੌਜਾ ਜਿਹਾ, ਤੇ ਉਹ ਪਤਾ ਨਹੀਂ ਯਾਰ ਪਰ ਪਟਾਕਾ ਚੱਲਿਆ ਤੇ ਉਹ ਤੋਂ ਡਰ ਕੇ ਇੱਥੇ ਕਿਤੇ ਡਿੱਗ ਡੁੱਗ ਪਿਆ, ਪਤਾ ਨਹੀਂ ਤਾਂ ਉੱਡ ਹੀ ਗਿਆ। ਤੇ ਉਹਨੂੰ ਉਡੀਕਣ ਲਈ ਨਾ ਮੈਂ ਇਹਨੂੰ ਇੱਥੇ ਪਾਇਆ। ਮੈਂ ਕਿਹਾ ਵੀ ਇੱਥੇ ਆਸੇ ਪਾਸੇ ਡਿੱਗਿਆ ਹੋਇਆ ਆਪੇ ਚੜਿਆ ਹੋਊਗਾ। ਤੇ ਆਹ ਦਿਖਾਉਣਾ ਬਈ ਤੁਹਾਨੂੰ ਜਾਨਵਰ। ਆ ਰਹੀ ਹੈ ਲੰਡਾ ਤੇ ਪਿਆ ਮੌਜੀ, ਉਹ ਜਾਂਦੀ ਪਿਆ ਮੌਜੀ ਹੋਵੇ। ਤੇ ਆ ਰਿਹਾ ਲੰਡਾ, ਆਹ ਭੀੜ 'ਚ ਫਿਰਦਾ ਹੋਵੇ ਹੋਵੇ। ਆ ਰਹੇ ਬਈ ਸਾਰੇ ਆਪਣੇ ਬੱਚੇ ਐਕਟਿਵ ਆ ਪੂਰੇ। ਮਿੱਟੀ ਉਡਾਤੀ। ਬਾਕੀ ਉਹ ਜੋੜੀ ਨੇ ਹਜੇ ਆਂਡੇ ਨਹੀਂ ਧਰੇ। ਇੱਕ ਬੱਚਾ ਆ ਬੈਠਾ ਝਾਲਰ ਵਾਲਾ, ਆਹ ਰੱਤਾ ਲਾਲ ਚੀਨਾ ਟੂ ਡੰਡਿਆਂ ਵਾਲਾ, ਦੋ ਰੋਜੇ ਢਿੱਡ ਵਾਲਾ, ਟੂਸੇ ਡੰਡੇ ਵਾਲਾ, ਬੈਠ ਵਾਲਾ, ਢਿੱਡ ਟੂਸੇ ਵਾਲਾ, ਡੰਡੇ ਵਾਲਾ, ਡੰਡੇ ਵਾਲਾ, ਝਾਲਰਾਂ ਵਾਲੇ। ਤੇ ਬਈ ਇਹ ਬਦਾਗ ਸੀਗਾ ਚਿੱਟਾ, ਉਹ ਬੱਚਾ ਯਾਰ ਅੱਜ ਮੈਂ ਬਿਠਾਇਆ ਖੁੱਲ੍ਹਾ, ਪਤਾ ਨਹੀਂ ਕਿੱਧਰ ਲੰਘ ਗਿਆ। ਚਲੋ ਕੋਈ ਚੱਕਰ ਨਹੀਂ, ਦਾਣਾ ਪਾਣੀ ਹੋ ਸਕਦਾ ਤਾਂ ਮੁੱਕ ਗਿਆ ਹੋਵੇ, ਐਡੀ ਨੀ ਟੈਨਸ਼ਨ ਲਈ ਦੀ। ਇਹ 'ਚ ਪਾਣੀ ਹੈਗਾ, ਕੁੱਜੀ 'ਚ ਪਾ ਦਿੰਦੇ ਆਪਾਂ। ਇਹ ਆ ਲਓ, ਇਹਦਾ ਕੰਮ ਹੋ ਨਿਬੜਿਆ। ਇੱਥੇ ਕਿਤੇ ਨੇੜੇ ਤੇੜੇ ਡਿੱਗਿਆ ਹੋਇਆ ਤਾਂ ਆ ਜਾਊਗਾ। ਇੱਧਰਲੇ ਵੀ ਦਿਖਾਉਣਾ ਤੁਹਾਨੂੰ, ਖੜ੍ਹ ਜਾਓ। ਕੱਪ ਆਪਣਾ ਲੇਟੈਸਟ ਆ, ਇਹ ਸਾਂਭ ਦੇ ਟੰਗ ਦੇ। ਆਹ ਪਾਰਕਿੰਗ ਦੀ ਕੁੱਜੀ ਆ ਰਹੀ ਹੈ ਟਰੇ। ਤੇ ਇੱਕ ਇੱਥੇ ਆਪਾਂ ਨਵਾਂ ਜੋੜਾ ਛੱਡਤਾ ਬਈ ਗਾਂਡੂ ਦਾ। ਆ ਰਿਹਾ ਗਾਂਡੂ, ਇਹਦੇ ਨਾਲ ਲੱਗੀ ਆਹ ਕਬੂਤਰੀ। ਇਹਨਾਂ ਦਾ ਰਿਜ਼ਲਟ ਵਧੀਆ ਵਾ। ਬਾਕੀ ਜਿਹੜੇ ਇੱਥੇ ਆਂਡੇ ਧਰੇ ਆ ਪਏ ਆ ਇਹਨਾਂ ਦੇ ਆ, ਉਹਨਾਂ ਨੇ ਭੂਰੀ ਨੇ ਵੀ ਉਸੇ ਤਰ੍ਹਾਂ ਰੱਖ ਲਏ ਦੋਨੇ ਆਂਡੇ, ਪਤਾ ਨਹੀਂ ਦੋਨੇ ਰੱਖੇ, ਪਤਾ ਨਹੀਂ ਇੱਕ ਆ, ਪਤਾ ਨਹੀਂ ਲੱਗ ਜੂ ਪਤਾ, ਕੋਈ ਚੱਕਰ ਨਹੀਂ। ਤੇ ਆ ਲਓ ਦੇਖੋ ਭੂਰੀ ਦਾ ਕਬੂਤਰ। ਹਾਂ ਵੀ ਸ਼ੇਰਾ, ਓਏ ਸ਼ੇਰਾ, ਕੋਈ ਚੱਕਰ ਨਹੀਂ, ਚਲੋ ਬੈਠਾ ਰਹਿਣ ਦੋ। ਬਸ ਕਾਲੀ ਚੀਨੀ ਹੁਣੀ ਵੀ ਧਰ ਲੈਣਗੇ ਹੌਲੀ ਹੌਲੀ। ਮੌਜੇ ਨਾਲ ਕਬੂਤਰੀ ਲਾਈ ਆਪੇ ਬੱਚੇ ਬੱਚੇ ਕੱਢ ਲੈਣਗੇ ਵੀ। ਖੁੱਡਾ ਬਾਈ ਪੂਰਾ ਡੇਂਜਰ, ਓਕੇ ਰਿਪੋਰਟਾਂ ਸੁੱਕਿਆ ਵਾ। ਟਰੇ ਕੱਢ ਦੀ ਥੱਲੇ ਲੈ ਚੱਲਦੇ ਆ, ਕੁੰਡਾ ਦਿੰਨੇ ਆ ਲਾ।
ਆਹ ਕਬੂਤਰੀ ਬਈ ਵੱਡ ਗਈ ਆ, ਇੱਥੇ ਪਾਈ ਆ ਨਾ ਇਹ, ਇਹਨੇ ਛਤਰੀ ਛੁਤਰੀ ਤੇ ਬੰਨਿਆ ਕਰਾਂਗੇ ਬੱਚੇ ਉਡਾਉਣ ਲਈ ਹੁਣ। ਤੇ ਉਹ ਬੱਚਾ ਯਾਰ ਪਤਾ ਹੀ ਨਹੀਂ, ਰੱਬ ਜਾਣੇ, ਮੈਂ ਯਾਰ ਥੱਲੇ ਚਲ ਗਿਆ ਉਹਨੇ ਦੇ ਵਿੱਚ ਉਹ ਪਟਾਕਾ ਜਿਹਾ ਆਤਿਸ਼ਬਾਜ਼ੀ ਪਤਾ ਨਹੀਂ ਚਲਾਈ ਕਿਸੇ ਨੇ ਇੱਧਰ ਉੱਧਰ, ਪਤਾ ਨਹੀਂ ਕਿੱਥੇ ਡਿੱਗ ਪਿਆ ਤੇ ਹਜੇ ਤੱਕ ਦਿਸਿਆ ਨੀਗਾ। ਉੱਡ ਨਹੀਂ ਨਾ ਸਕਦਾ ਉਹ ਜਿੱਥੇ ਤੱਕ ਮੈਨੂੰ ਪਤਾ, ਇੱਥੇ ਨੇੜੇ ਤੇੜੇ ਕਿਤੇ ਡਿੱਗਿਆ ਡੁੱਗਿਆ ਹੋਣਾ ਤੇ ਹੁਣ ਪਤਾ ਨਹੀਂ ਪਰ ਕਿੱਥੇ ਡਿੱਗਿਆ। ਜਿੰਨੇ ਕੁ ਨੂੰ ਪੈ ਗਿਆ ਜਾਂ ਸਾਡੇ ਆਂਢ ਗੁਆਂਢ ਕਿਤੇ ਹੋਇਆ ਤਾਂ ਉਹਨਾਂ ਨੇ ਫੜਾਈ ਜਾਣਾ ਬਈ। ਇੱਥੇ ਕਿਸੇ ਨੇ ਨਹੀਂ ਰੱਖੇ kabootar, ਆਪਾਂ ਨਹੀਂ ਰੱਖੇ। ਬਾਕੀ ਦੇਖਾਂਗੇ ਕੀ ਬਣਦਾ, ਬੱਚਾ ਮਿਲਦਾ ਕਿ ਨਹੀਂ। ਬਈ ਪਾਪਾ ਆ ਗਿਆ, ਬਾਹਰ ਗਿਆ ਵਾ, ਉਹਦੇ ਅੱਜ ਮੈਂ ਦਾਣੇ ਪਾ ਕੇ ਆਇਆ, ਮੇਰਾ ਟਾਈਮ ਨਹੀਂ ਲੱਗਿਆ ਗੱਲ ਕਰ, ਫੋਨ ਘਰੇ ਰਹਿ ਗਿਆ ਸੀ। ਨਹੀਂ ਮੈਂ ਤੁਹਾਨੂੰ ਵੀ ਦਿਖਾ ਦੇਣੇ ਸੀ kabootar, ਵੈਸੇ ਤਾਂ ਤੁਹਾਨੂੰ ਦਿਖਾਈ ਉਦੋਂ ਵਲੌਗ 'ਚ, ਅੱਜ ਫੇਰ ਦਿਖਾ ਦੇਣੇ ਸੀਗੇ ਤੁਹਾਨੂੰ। ਦਾਣੇ ਛੱਟ ਕੇ ਮੈਂ ਮੁੜਿਆ ਮਿੰਟੋ ਮਿੰਟੀ। ਤੇ ਜਾਨਵਰ ਤਾਂ ਇੱਧਰ ਹੋਰ ਵੀ ਉੱਡੇ ਫਿਰਦੇ, ਹੋ ਬਈ ਚਿੱਟਾ ਜਿਹਾ ਇੱਕ ਫਿਰਦਾ, ਪਰ ਉਹ ਐ ਨਹੀਂ ਪਤਾ ਕਿਹਦਾ ਵਾ। ਹੋ ਫਿਰਦਾ ਉੱਡਾ, ਹੋ ਉਹਦੇ ਦੋ, ਇੱਕ ਉੱਚਾ ਵੀ, ਇੱਕ ਉਹ ਡਿੱਗਦਾ ਫਿਰਦਾ। ਚਲੋ ਕੋਈ ਨਾ ਬਾਈ, ਆਪਣਾ ਬੱਚਾ ਇੰਨੀ ਜੋਗੀ ਵਾਲਾ ਹੈ ਨਹੀਂਗਾ, ਛੋਟਾ ਹਜੇ, ਇੱਕ ਦੋ ਗੇੜੇ ਦਊਗਾ, ਬਾਹਲੇ ਨਹੀਂ ਦਿੰਦਾ, ਨਾ ਹੀ ਡਿੱਗ ਪੈਣਾ ਉਹਨੇ ਕਿਤੇ ਨਾ ਕਿਤੇ। ਆਪਣੀ ਕਰਮਾਂ 'ਚ ਹੋਏ ਤੇ ਦਾਣੇ ਉਹਦੇ ਤੇ ਮਿਲ ਜੂਗਾ, ਨਹੀਂ ਬਸ ਠੀਕ ਆ ਬਾਈ।
ਇਹ ਵੀਡੀਓ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਤੁਸੀਂ ਵੀਡੀਓ ਕਿੱਦਾਂ ਲੱਗੀ। ਤੇ ਮਿੱਤਰੋ, ਜਲਦੀ ਆਪਾਂ ਮਾਮਟੀ ਨੂੰ ਓਕੇ ਰਿਪੋਰਟਾਂ ਪਹਿਲਾਂ ਵਰਗਾ ਕਰ ਦਾਂਗੇ, ਠੀਕ ਆ। kabootar ਕੱਢ ਲਏ, ਉਹ ਚ ਪਾ ਲਏ ਡੋਲੀ 'ਚ। ਹੁਣ ਮੈਂ ਖੁਰਚਦਾ ਜਿੰਨੇ ਕੁ ਬਿੱਠਾ ਖੁਰਚਾਂਗਾ ਤੇ ਫਿਰ ਕੱਲ੍ਹ ਵਾਲੇ ਵਲੌਗ 'ਚ ਤੁਹਾਨੂੰ ਦਿਖਾਊਂਗਾ ਕਿੰਨੀ ਕੁ ਸਫਾਈ ਹੋ ਗਈ ਹੈ। ਤੇ ਨੁੰਨਾ ਬਾਈ ਵੀ ਕਿਤੇ ਗਿਆ ਵਾ ਆਊਟ ਆਫ ਸਟੇਸ਼ਨ, ਆ ਜਾਊਗਾ ਫਿਰ ਉਹ ਵੀ, ਫਿਰ ਚੱਕ ਲਾਂਗੇ ਜਮਾਂ ਹੀ ਓਕੇ ਰਿਪੋਰਟਾਂ ਕੰਮ ਕਰਦਾ। ਠੀਕ ਹੈ ਮਿੱਤਰੋ, ਸਤਿ ਸ੍ਰੀ ਅਕਾਲ।